ਇਹਦੇ ਬਾਰੇ ਕਨਫਰਮੇਸ਼ਨ ਨਹੀਂ ਹੈਗੀ ਜੀ ਇਸ ਲਾਈਟ ਬਾਰੇ ਤਾਂ ਜੀ ਮੈਨੂੰ, ਪਰ ਇਸ ਗੱਲ ਨੂੰ ਹੋ ਗਿਆ ਅੱਧਾ ਪੌਣਾ ਘੰਟਾ, ਉਹਦਾ ਚਾਨਣ ਵੀ ਸੀਗਾ ਇੱਥੇ, ਕੋਈ ਏਡੀ ਗੱਲ ਨਹੀਂ ਸੀ, ਪਰ ਇਹ ਡਰਿੰਕ ਇੰਨੀ ਕਰ ਰੱਖੀ ਸੀ ਜੀ, ਕੋਈ ਹੋਸ਼ ਹੀ ਨਹੀਂ ਸੀ ਇਹਨੂੰ ਜੀ।
ਜੀ ਜੀ। ਬਹੁਤ ਚਾਨਣ ਵੀ ਸੀ ਤੇ ਬਹੁਤ ਬਹੁਤ ਜ਼ਿਆਦਾ।
ਚੱਲ।
ਅਮਨਪ੍ਰੀਤ, ਚੜ੍ਹਦੀ ਕਲਾ। ਅਰੇ ਭੈਣ ਜਮਾਂ ਹੀ ਤਸੱਲੀ ਕਰਾ ਸਹੀ ਹੈ, ਦੱਸ ਵੀ ਤਾਂ ਉਹ ਕਿਹੜੇ ਪਾਸੇ ਗੱਡੀ ਵੱਜਦੀ ਆਈ ਹੈ ਭੈਣ।
राजस्थान से।
राजस्थान के हैं।
राजस्थान से है।
हाँ,
और ये कार में कौन कौन सवार था उस टाइम?
कोई नहीं था।
दो जने सवार थे भी।
अरे दो जने सवार सवार थे।
ये वो एक बंदा तो भाग गया, वो किधर ही पता नहीं।
अच्छा, एक भाग गया।
क्या पता एक भाग गया, एक पकड़ रखा है।
हाँ, ये इसने शराब ज्यादा पी रखी, इसने उतरने नहीं आया गड्ढे से।
वो कार भी है ना, वो परले पासे चल रही थी।
ठीक है।
हाँ, यहाँ पानी भर रहे थे, वो सीधी उधर से रॉन्ग साइड आए ये कार।
और जो बच्चा था वो यहीं पे खड़ा था।
हाँ, यहीं खड़े थे हम।
क्या नाम है बच्चे का? जो, जो दादा।
बच्चे का नाम राधा है।
और जो आपके जो हैं वो दूसरा आदमी था, उसकी कितनी उम्र है बाबू की?
हाँ, वो उसका नाम बाबू है। वो तो पाँच से बच्चे है उसके, पाँच से पचास साल का होगा वो।
बाबू की साठ पचास पचास साठ साल का होगा,
चार साल का है।
हाँ,
ठीक है, ठीक
कितने बच्चे की मौत हुई है?
बूढ़ा है बेचारा।
हाँ, बूढ़ा है वो तो।
अभी नहीं, बहुत अभी
हाँ, दो बंदे घायल, एक
मौत नहीं हुई हाल, वो
हॉस्पिटल में है।
लड़की एक बंदा है।
पता नहीं बचेगा नहीं बचेगा, उसके खून बहुत आ रहा है, सिर फिट गया बहुत उसका,
क्या पता, बहुत चोट बहुत लगी है भैया,
अच्छा,
चोट चोट ज्यादा आ गई थी।
चोट बहुत लगी है।
ठीक है,
वो कैंपर वाला को टक्कर लगी, गाड़ी वहां जाके रुकी ठट।
नहीं ठीक है भैया, क्या पता।
ठीक है।
वो सारे सारे
पानी भर रहे थे, गाड़ी आई थी पानी वाली,
ये
सारे कैंपर ने ठोक दिया।
वो पानी यहाँ भर रहे थे, यहीं
ये यहाँ पे आप खड़े थे, इस जगह पे खड़े
हाँ, यहीं यहीं खड़े थे, यहीं
खड़े थे, यहीं खड़े खड़े के वो डब्बा भरा पानी का, बस
आप यहाँ पे ही रहते हो झोपड़ी
यहीं
यहीं रहते
में?
रहते,
हैं भैया, क्या करें फिर हम
अच्छा, यहाँ ही रहते हैं। ठीक है, ठीक है,
यहीं रहते।
यहाँ इधर नीचे रहते हैं, पानी भरते थे ऊपर।
ठीक है। मतलब दो जने घायल हुए हैं, एक
हाँ दो।
हाँ, दो जने घायल हुए हैं।
आपके।
हाँ, तीन जने, दो जने घायल हुए।
ठीक है, ठीक है। वो तो।
ਨਾ ਕੁਦਰਤੀ ਇੱਥੋਂ ਨਿਕਲ ਰਿਹਾ ਸੀਗਾ ਜੀ। ਇਹ ਜਿਹੜੀ ਗੱਡੀ ਸੀ ਨਾ ਜੀ, ਇਹ ਗੱਡੀ ਪਿੱਛੋਂ ਪਹਿਲਾਂ ਡੰਪਰ 'ਚ ਵੱਜੀ ਜੀ, ਫਿਰ ਇੱਕ ਦੋ ਵਹੀਕਲਾਂ 'ਚ ਹੋਰ ਵੱਜੀ ਜੀ। ਮੈਂ ਦੇਖ ਰਿਹਾ, ਮੈਂ ਕਿਹਾ ਹੋ ਕੀ ਰਿਹਾ ਜੀ? ਇੰਨੇ ਚਾਹੁੰਦੇ ਆਂਦੇ ਜਦੋਂ ਮੈਂ ਇੱਥੇ ਦੇਖਿਆ ਜੀ, ਇਹ ਗੱਡੀ ਨੇ ਇੱਕ ਨਾ ਬੱਚਿਆਂ ਨੂੰ ਕੋਈ ਪਾਣੀ ਇੱਥੇ ਪਾਣ ਆਉਂਦੇ ਆ, ਗਰੀਬ ਬੰਦੇ ਇੱਥੇ ਬੈਠੇ ਆ ਜੀ ਸਾਰੇ ਵਿਚਾਰੇ, ਉਹਨਾਂ ਦੀ ਗੱਡੀ ਨਾ ਉੱਥੇ ਉੱਥੇ ਪਿੱਛੇ ਉੱਥੇ ਫੁੱਟਪਾਥ ਤੇ ਇੱਥੇ ਪਾਣੀ ਪਾ ਰਹੀ ਸੀ ਜੀ, ਬਹੁਤ ਜ਼ਿਆਦਾ ਦੂਰ ਆ, ਅੰਦਰ ਲਾਈਨ ਤੋਂ ਵੀ ਅੰਦਰ ਸੀਗੀ।
ਹੂੰ ਹੂੰ
ਪਰ ਇਸ ਬੰਦੇ ਨੇ ਗੱਡੀ ਲਿਆ ਕੇ ਇੰਨੀ ਜ਼ੋਰ ਦੀ ਹਿੱਟ ਕੀਤੀ ਹੈ ਇਸ ਗੱਡੀ ਤੇ ਮੈਂ ਹੈਰਾਨ ਹੋ ਗਿਆ। ਨਾਲ ਦੀਆਂ ਦੋ ਤਿੰਨ ਬੱਚੇ ਇੰਜਰਡ ਹੋ ਗਏ, ਉਹਨਾਂ ਨੂੰ ਫਟਾ ਐਸਐਸਐਫ ਵਾਲੇ ਬੰਦੇ ਆਏ, ਪੁਲਿਸ ਮੁਲਾਜ਼ਮ ਬਹੁਤ ਜਲਦੀ ਪਹੁੰਚ ਗਏ ਵਿਚਾਰੇ, ਉਹ ਫਟਾਫਟ ਇਹਨੂੰ ਹਸਪਤਾਲ ਲੈ ਗਏ। ਇਹ ਜਿਹੜਾ ਡਰਾਈਵਰ ਸੀਗਾ ਉਹਨੂੰ ਵੀ ਬਾਹਰ ਕੱਢਿਆ ਤੇ ਉਸ ਤੋਂ ਬਾਅਦ ਇਹਨੂੰ ਵੀ ਉੱਥੇ ਹੀ ਹਸਪਤਾਲ ਲੈ ਕੇ ਗਏ ਜੀ।
ਕਿੰਨੇ ਬੱਚੇ ਜ- ਬੱਚੇ ਜਿਹੜੇ ਜ਼ਖਮੀ ਹੈਗੇ ਆ?
ਇਹ ਮੈਨੂੰ ਇਸ ਬਾਰੇ ਨੌਲੇਜ ਹੈ ਨਹੀਂ ਗੀ ਜੀ। ਗੈਲੀ ਤਾਂ ਜੇ ਇਹਦੀ ਦਾਰੂ ਨਾ ਪੀਤੀ ਹੁੰਦੀ ਫਿਰ ਤਾਂ ਸਹੀ ਸੀਗਾ ਜੀ। ਜਦੋਂ ਆਪਾਂ ਡਰਿੰਕ ਕਰਕੇ ਦਾ- ਗੱਡੀ ਚਲਾਵਾਂਗੇ, ਜਦੋਂ ਆਪਾਂ ਨੂੰ ਹੋਸ਼ ਹੀ ਹੈ ਨਹੀਂਗਾ ਜੀ। ਇਹਦੀ ਮੌਕੇ ਦੀ ਵੀਡੀਓ ਸਾਰਿਆਂ ਕੋਲ ਹੈਗੀ ਹੈ ਜੀ, ਤੁਹਾਨੂੰ ਵੀ ਭੇਜ ਦਿੰਦੇ ਆ ਜੀ, ਸਾਰਿਆਂ ਨੇ ਬਣਾਈ ਹੈ ਬਾਈ ਇੱਥੇ ਜੀ।
ਦੇਖੋ, ਸਾਨੂੰ ਕਾਲ ਆਈ ਐਮਡੀਟੀ ਤੇ। ਜਦੋਂ ਸਾਨੂੰ ਕਾਲ ਆਈ ਸੀ, ਵਿਦਨ ਕੁਝ ਸੈਕਿੰਡ ਦੇ ਵਿੱਚ ਇੱਥੇ ਪਹੁੰਚ ਗਏ ਸੀਗੇ। ਜਦੋਂ ਆ ਕੇ ਦੇਖਿਆ ਤਾਂ ਜੋ ਆਪਣੇ ਮਰੀਜ਼ ਸੀਗੇ, ਇੱਕ ਬੱਚੀ ਸੀ ਛੋਟੀ, ਇੱਕ ਅ, ਕਾਫੀ ਏਜਡ ਪਰਸਨ ਸੀਗਾ। ਉਹਨਾਂ ਦੇ ਕਾਫੀ ਮਤਲਬ ਸੱਟਾਂ ਵੱਜੀਆਂ ਸੀਗੀਆਂ। ਉਹਨਾਂ ਨੂੰ ਨਾਲ ਦੇ ਨਾਲ ਅਸੀਂ ਹਸਪੀਟਲ ਰੈਫਰ ਕਰਤਾ, ਉੱਥੇ ਹਸਪੀਟਲ ਜਾਇਆ ਗਿਆ ਤੇ ਸੀਰੀਅਸ ਹੈ ਉਹਨਾਂ ਦੀ ਕੰਡੀਸ਼ਨ। ਤੇ ਜੋ ਗੱਡੀ ਵਾਲਾ ਸੀਗਾ, ਉਹਨੂੰ ਅਸੀਂ ਮੌਕੇ ਤੇ ਸਿਟੀ ਜੋ ਥਾਣਾ ਆਪਣਾ ਮਲੋਟ, ਉੱਥੇ ਉਹਨੂੰ ਪਹੁੰਚਾ ਦਿੱਤਾ ਸਰ। ਉਹਦੀ ਸਰ ਡਰਿੰਕ ਵਗੈਰਾ ਕਾਫੀ ਕੀਤੀ ਹੋਈ ਸੀ ਸਰ, ਤਾਂ ਹੀ ਉਹਨਾਂ ਤੋਂ ਹੋ ਸਕਦਾ ਕੰਟਰੋਲ ਨਾ ਹੋਈ ਹੋਵੇ ਗੱਡੀ, ਉਹ ਡਰਿੰਕ ਕਰਕੇ ਮੇਬੀ ਇਹ ਹਾਦਸਾ ਵਾਪਰ ਗਿਆ ਸਰ।